ਦੇਖੋ, ਅੱਜ ਇਹ ਬਲਾੜੀ ਕਲਾਂ ਪਿੰਡ ਦੇ ਵਿੱਚ ਜਿਹੜੀ ਇੱਕ ਬੜੀ ਭਿਆਨਕ ਅੱਗ, ਜਿਹੜੀ ਇੱਕ ਟਰਾਂਸਫਾਰਮ ਤੋਂ ਪੱਤੀਆਂ ਸਪਾਰਕ ਹੋਣ ਦੇ ਕਾਰਨ ਸ਼ੁਰੂ ਹੋਈ ਔਰ ਜਿਹਦੇ ਵਿੱਚ ਇੱਕ ਜਿਹੜਾ ਇੱਕ ਆਮ ਬਹੁਤ ਹੀ ਗਰੀਬ ਬੇਜ਼ਮੀਨਾ ਕਿਸਾਨ, ਜਿਹਨੇ ਜ਼ਮੀਨ ਪਚਵੰਜਾ ਹਜ਼ਾਰ ਨੂੰ ਏਕੜ ਠੇਕੇ ਤੇ ਲੈ ਕੇ ਜਿਹੜਾ ਖੇਤੀ ਕਰਕੇ ਆਪਣਾ ਗੁਜ਼ਾਰਾ ਕਰਦਾ ਸੀ, ਅੱਜ ਉਹਦੀ ਸਾਰੀ ਫਸਲ ਸੜ ਕੇ ਸੁਆਹ ਹੋ ਗਈ। ਔਰ ਉਹਦੇ ਵਿੱਚ ਨਾਲ ਦੇ ਨਾਲ ਲੱਗਦੇ ਕਿਸਾਨ ਆ ਜਗਜੀਤ ਸਿੰਘ ਖੜਾ, ਇਹਨਾਂ ਦੇ ਅੱਠ ਦਸ ਏਕੜ ਕਰਚੇ ਜਿਹੜੇ ਉਹ ਸੜ ਗਏ, ਕਿੱਥੇ ਬਲਵੀਰ ਸਿੰਘ ਇੱਕ ਉਹਦੇ ਦੋ ਤਿੰਨ ਏਕੜ ਦੇ ਕਰਚੇ ਸੜ ਗਏ। ਸੋ ਇਹ ਜਿਹੜਾ ਸਾਰਾ ਅੱਜ ਇਹ ਇੱਕ ਬੜਾ ਵੱਡੀ ਘਟਨਾ ਇੱਥੇ ਵਾਪਰੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ, ਇਹਦੇ ਵਿੱਚ ਟੋਟਲੀ ਜਿਹੜਾ ਸਰਕਾਰ ਦਾ ਫੇਲੀਅਰ ਹੈ ਔਰ ਖਾਸ ਤੌਰ ਤੇ ਸਰਕਾਰ ਦੇ ਵਿਭਾਗ ਬਿਜਲੀ ਬੋਰਡ ਦਾ ਫੇਲੀਅਰ ਹੈ, ਕਿਉਂਕਿ ਅਸੀਂ ਦੇਖਦੇ ਹਾਂ ਅੱਜ ਪੰਜਾਬ ਦੇ ਵਿੱਚ ਜਿੱਥੇ ਹਜ਼ਾਰਾਂ ਏਕੜ ਸੜ ਕੇ ਸੁਆਹ ਹੋ ਰਿਹਾ, ਉੱਥੇ ਪਿੰਡ ਬਲਾੜੀ ਕਲਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਅੱਜ ਇੱਕ ਕਿਸਾਨ ਦੀ ਫਸਲ ਝੁਲਸ ਗਈ ਔਰ ਕਰਚੇ ਦੂਜੇ ਕਿਸਾਨਾਂ ਦੇ ਸੜ ਗਏ। ਔਰ ਬਿਜਲੀ ਬੋਰਡ ਜਿਹੜੇ ਚੱਪੇ ਚੱਪੇ ਤੇ ਟਰਾਂਸਫਾਰਮ ਲੱਗਿਆ ਹੋਇਆ ਔਰ ਪੂਰੀਆਂ ਤਾਰਾਂ ਵਿਛੀਆਂ ਹੋਈਆਂ ਨੇ, ਇਹਨਾਂ ਨੇ ਪਿਛਲੇ ਪੱਚੀ ਤੀਹ ਸਾਲਾਂ ਤੋਂ ਨਾ ਕੋਈ ਤਾਰ ਚੇਂਜ ਕੀਤੀ ਔਰ ਜਿੰਨੇ ਬਿਜਲੀ ਬੋਰਡ ਦੇ ਟਰਾਂਸਫਾਰਮ ਨੇ ਜਿਨ੍ਹਾਂ ਨੂੰ ਪਹਿਲਾਂ ਚੈੱਕ ਕਰਨ ਦੀ ਲੋੜ ਹੈ, ਸਪਾਰਕਿੰਗ ਕਰਨ ਤੋਂ ਹਟਾਉਣ ਦੀ ਲੋੜ ਹੈ, ਕਿਸੇ ਨੇ ਆ ਕੇ ਟਰਾਂਸਫਾਰਮ ਨਹੀਂ ਦੇਖਿਆ। ਸੋ ਮੈਂ ਸਮਝਦਾ ਇਹ ਚਾਹੇ ਢਿੱਲੀਆਂ ਤਾਰਾਂ, ਚਾਹੇ ਸਪਾਰਕਿੰਗ ਹੈ, ਚਾਹੇ ਕੋਈ ਹੋਰ ਹੈ, ਇਹ ਸਾਰੀ ਵਿਭਾਗ ਦੀ ਅਣਗਹਿਲੀ ਹੈ। ਅਣਗਹਿਲੀ ਦੇ ਕਾਰਨ ਅੱਜ ਬਿਜਲੀ ਚੰਗਿਆੜੀ ਉੱਤੋਂ ਸ਼ੁਰੂ ਹੋ ਕੇ ਜਿਹੜੀ ਅੱਗ ਲੱਗੀ। ਦੂਜੀ ਗੱਲ ਦੂਜੀ ਗੱਲ ਹੈ ਵੀ ਜੇ ਕਿਤੇ ਲੱਗ ਗਈ ਤਾਂ ਉਹਨੂੰ ਕਾਬੂ ਵੀ ਸਰਕਾਰਾਂ ਨੇ ਕਰਨਾ, ਪਰ ਇੱਥੇ ਅਸੀਂ ਇਲਾਕੇ ਦੇ ਲੋਕਾਂ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਬੜਾ ਵੱਡੀ ਵੱਡੀ ਜੱਦੋ-ਜਹਿਦ ਕਰਕੇ ਇਹ ਅੱਗ ਨੂੰ ਕਾਬੂ ਕਰਿਆ। ਔਰ ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀ ਆਈ, ਉਹ ਇੱਥੋਂ ਪੰਦਰਾਂ ਵੀਹ ਕਿਲੋਮੀਟਰ ਦੇ ਸਰਹੰਦ ਸ਼ਹਿਰ ਤੇ ਜਾ ਕੇ ਸ਼ਹਿਰ ਦੇ ਗੱਬੇ ਤੁਸੀਂ ਦੇਖ ਸਕਦੇ ਹੋ ਸਰਹੰਦ ਜਿੱਥੇ ਫਾਇਰ ਬ੍ਰਿਗੇਡ ਦਾ ਦਫ਼ਤਰ ਹੈ, ਗੱਡੀਆਂ ਖੜੀਆਂ, ਉੱਥੇ ਸਕੂਟਰ ਲੈ ਕੇ ਲੰਘਣਾ ਔਖਾ, ਤੁਰ ਕੇ ਨਹੀਂ ਜਾ ਸਕਦੇ ਬੰਦੇ, ਔਰ ਬਾਜ਼ਾਰ ਦੇ ਗੱਬੇ ਖੜਾ ਹੀ ਖੜੇ ਨੇ। ਅੱਜ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਔਰ ਖਾਸ ਤੌਰ ਤੇ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹ ਤੁਹਾਡੀ ਅਣਗਹਿਲੀ ਦੇ ਕਾਰਨ ਅੱਜ ਇਹ ਅੱਗ ਸੜੀ, ਅੱਗ ਨਾਲ ਖੇਤ ਸੜੇ, ਕਿਸਾਨ ਦੀ ਫਸਲ ਸੜੀ ਜਿਹਨੇ ਪੁੱਤਾਂ ਵਾਂਗ ਫਾਲੀ ਪਾਲੀ ਹੋਈ ਸੀਗੀ। ਜੇ ਕਿਤੇ ਇਹੀ ਗੱਡੀਆਂ ਸਰਕਾਰ ਕੋਈ ਪਹਿਲਾਂ ਪ੍ਰਬੰਧ ਕਰਦੀ ਵੀ ਇਹੀ ਫਸਲ ਪੱਕਣ ਤੋਂ ਪਹਿਲਾਂ ਪੰਦਰਾਂ ਪੰਦਰਾਂ ਪਿੰਡਾਂ ਦੇ ਦਸ ਦਸ ਪਿੰਡਾਂ ਦੇ ਜ਼ੋਨ ਬਣਾ ਕੇ ਉਹ ਸ਼ਹਿਰ ਦੇ ਗੱਭੇ ਤੋਂ ਗੱਡੀਆਂ ਕੱਢ ਕੇ ਲਿਆ ਕੇ ਪਿੰਡਾਂ ਦੇ ਵਿੱਚ ਖੜਾਉਂਦੇ, ਜਿੱਥੇ ਕਣਕ ਦੀਆਂ ਫਸਲਾਂ ਪੱਕੀਆਂ ਖੜੀਆਂ ਨੇ। ਆਹ ਬਲਾਕਾਂ ਦੇ ਸਾਡੇ ਇੱਥੋਂ ਬਲਾਕ ਸਿਰਫ ਤਿੰਨ ਕਿਲੋਮੀਟਰ ਦਾ ਬਲਾਕ ਖੇੜਾ, ਉੱਥੇ ਗੱਡੀ ਖੜਾਈ ਜਾਂਦੀ, ਸਾਰੇ ਬਲਾਕ ਨੂੰ ਕਵਰ ਕਰਦੀ। ਪਰ ਇਹ ਸਾਰੀ ਅਣਗਹਿਲੀ ਹੈ। ਉੱਥੇ ਸ਼ਹਿਰ ਦੇ ਗੱਭੇ ਬੈਠੇ ਨੇ ਜਿੱਥੇ ਗੱਡੀ ਨਾ ਨਿਕਲਣ ਨੂੰ ਰਸਤਾ ਨਾ ਆਉਣ ਨੂੰ ਰਸਤਾ। ਜੇ ਸ਼ਹਿਰ ਚੋਂ ਗੱਡੀ ਕੱਢਣੀ ਆ ਤਾਂ ਕੱਲੇ ਸ਼ਹਿਰ ਚੋਂ ਵੱਡੀ ਗੱਡੀ ਫਾਇਰ ਬ੍ਰਿਗੇਡ ਦੀ ਕੱਢਣ ਨੂੰ ਅੱਧੇ ਘੰਟੇ ਦਾ ਸਮਾਂ ਚਾਹੀਦਾ, ਇੱਥੇ ਇੱਕ ਘੰਟੇ ਵਾਸਤੇ ਗੱਡੀ ਬਾਅਦ ਗੱਡੀ ਪਹੁੰਚ ਰਹੀ ਆ, ਇੰਨੇ ਨੂੰ ਫਸਲ ਸੜ ਕੇ ਸੁਆਹ ਹੋ ਗਈ। ਸੋ ਇਹ ਸਾਡੀ ਮੰਗ ਆ ਸਰਕਾਰ ਤੋਂ ਵੀ ਜਿੱਥੇ ਸਰਕਾਰ ਆਪਣੀਆਂ ਖਾਮੀਆਂ ਨੂੰ ਸੁਧਾਰੇ, ਉੱਥੇ ਸਾਨੂੰ ਕਿਸਾਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਵੀ ਇਹੋ ਜਿਹੀ ਜਿੱਥੇ ਕਿਤੇ ਖਤਰਾ ਬਣਦਾ ਸਾਨੂੰ ਉਹ ਪਹਿਲਾਂ ਹੀ ਲਾਈਨ ਕੱਟਣੀ ਚਾਹੀਦੀ ਹੈ ਜਾਂ ਸਾਨੂੰ ਕੋਈ ਉੱਥੇ ਪ੍ਰਬੰਧ ਦੇਖਣੇ ਚਾਹੀਦੇ ਨੇ। ਔਰ ਦੂਜੀ ਮੰਗ ਅਸੀਂ ਪੰਜਾਬ ਸਰਕਾਰ ਤੋਂ ਕਰਦੇ ਹਾਂ ਵੀ ਜਿਹੜਾ ਕਿਸਾਨ ਦਾ ਨੁਕਸਾਨ ਹੋਇਆ, ਇਸ ਕਿਸਾਨ ਦਾ ਜਿੰਨਾ ਮੁਆਵਜ਼ਾ ਬਣਦਾ, ਘੱਟੋ ਘੱਟ ਪੰਜਾਹ ਹਜ਼ਾਰ ਤੋਂ ਲੈ ਕੇ ਸੱਠ ਹਜ਼ਾਰ ਰੁਪਏ ਏਕੜ ਦਾ ਜਿਹੜਾ ਮੁਆਵਜ਼ਾ ਇਸ ਕਿਸਾਨ ਨੂੰ ਮਿਲਣਾ ਚਾਹੀਦਾ। ਨਹੀਂ ਅੱਜ ਇਸ ਕਿਸਾਨ ਦੇ ਅੱਗੇ ਹਨੇਰਾ, ਇਹਦੇ ਇਹਨੂੰ ਕੁਝ ਨਹੀਂ ਦਿਖਾਈ ਦੇ ਰਿਹਾ, ਇਹਦਾ ਸਾਰਾ ਕੁਝ ਉੱਜੜ ਗਿਆ। ਨਾ ਇਹ ਬੱਚਿਆਂ ਵਾਸਤੇ ਰੋਜੀ ਰੋਟੀ ਰਹੀ, ਨਾ ਇਹਦਾ ਕੋਈ ਕਿਵੇਂ ਇਹਨੇ ਸ਼ਾਹੂਕਾਰ ਤੋਂ ਕਰਜ਼ਾ ਲਿਆ, ਕੀ ਕਿਵੇਂ ਜ਼ਮੀਨ ਵਾਲੇ ਕਿਸਾਨ ਨੂੰ ਇਹਨੇ ਠੇਕਾ ਦੇਣਾ, ਇਹ ਅੱਜ ਸਾਡੀ ਵੀ ਸਮਝ ਤੋਂ ਬਾਹਰ ਹੈ। ਸੋ ਇਸ ਕਰਕੇ ਜਿੱਥੇ ਸਾਨੂੰ ਅੱਜ ਸਾਰੇ ਕਿਸਾਨਾਂ ਨੂੰ ਵੀ ਅੱਜ ਇਸ ਕਿਸਾਨ ਦੀ ਮਦਦ ਇਕਜੁੱਟ ਹੋ ਕੇ ਕਰਨੀ ਚਾਹੀਦੀ, ਉੱਥੇ ਪੰਜਾਬ ਸਰਕਾਰ ਨੂੰ ਤੁਰੰਤ ਜਿਹੜਾ ਇਹਦਾ ਬਣਦਾ ਮੁਆਵਜ਼ਾ ਦੇਣਾ ਚਾਹੀਦਾ। ਜਿਹੜੇ ਕਿਸਾਨਾਂ ਦੇ ਕਰਜ਼ੇ ਸੜੇ ਨੇ ਉਹਨਾਂ ਨੂੰ ਵੀ ਮੁਆਵਜ਼ਾ ਮਿਲਣਾ ਚਾਹੀਦਾ, ਇਹ ਸਾਡੀ ਮੰਗ ਆ।
ਨਾਮ ਜਰਨੈਲ ਸਿੰਘ ਹੈ ਜੀ। ਅੱਗ ਲੱਗ ਗਈ ਜੀ, ਮੈਨੂੰ ਨਹੀਂ ਪਤਾ ਟਰਾਂਸਫਾਰਮਰ ਤੇ ਲੱਗਿਆ, ਤਾਰਾਂ ਭਿੜੀਆਂ ਜੀ, ਮੈਂ ਅੱਗ ਲੱਗ ਗਈ, ਬਸ ਮੇਰਾ ਤਾਂ ਦਿਮਾਗ ਹੀ ਨਹੀਂ ਕੰਮ ਕਰ ਰਿਹਾ ਜੀ। ਮੈਂ ਤਾਂ ਊਂ ਅੱਗ 'ਚ ਸੜ ਕੇ ਊਂ ਉਹ ਹੋ ਗਿਆ ਜੀ।
ਕਿੰਨੀ ਕਿੰਨੀ ਕੁ
ਛੇ ਏਕੜ ਜ਼ਮੀਨ ਸੀ, ਛੇ ਏਕੜ ਹੀ ਛੇ ਹੋ ਜਲ ਗਈ।
ਤੇ ਕੀ ਮੰਗ ਕਰਦੇ ਹੋ?
ਠੇਕਾ ਹੈ ਜੀ, ਠੇਕਾ ਮੇਰਾ ਪਚਵੰਜਾ ਹਜ਼ਾਰ ਰੁਪਇਆ, ਮੈਂ ਕਿੱਥੋਂ ਕਰੂੰਗਾ ਜੀ?
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਮੈਨੂੰ ਮੁਆਵਜ਼ਾ ਦਿੱਤਾ ਜਾਵੇ ਜੀ।
ਭਲਾ ਤਾਂ ਇਹ ਹੈ, ਉੱਥੇ ਟਰਾਂਸਫਾਰਮ ਤੇ ਜੋੜ ਭਿੜੇ, ਉਹਦੇ ਕਾਰਨ ਅੱਗ ਲੱਗੀ, ਸਾਡੇ ਸੜ ਕੇ ਛੇ ਕਿੱਲੇ ਸਵਾਹ ਹੋ ਗਏ। ਪਰ ਜਦ ਅਸੀਂ ਫਿਰ ਨੂੰ ਫੋਨ ਕਰਿਆ, ਡੇਢ ਘੰਟੇ ਬਾਅਦ ਪਹੁੰਚੀ। ਜਾਨੂੰ ਪਿੰਡ ਵਾਲਿਆਂ ਦਾ ਬਹੁਤ ਧੰਨਵਾਦ, ਪੀਰ ਜਾਨ ਬਲਾੜੀ ਕਲਾਂ ਬੰਬੇ ਮਾਝਾ ਨੇ ਸ- ਬਹੁਤ ਕੋਸ਼ਿਸ਼ ਕਰੀ, ਅੱਗ ਨੂੰ ਕਾਬੂ ਕਰਿਆ, ਪਰ ਫਿਰ ਵੀ ਅਸੀਂ ਕਾਬੂ ਨਹੀਂ ਕਰ ਪਾਏ। ਸਾਡੇ ਛੇ ਕਿੱਲੇ ਸੜ ਕੇ ਸਵਾਹ ਹੋ ਗਏ। ਅੱਜ ਖਾਣ ਨੂੰ ਦਾਣੇ ਵੀ ਨਹੀਂ ਬਚੇ ਸਾਡੇ ਕੋਲ। ਇਹੀ ਤਾਂ ਜੋ ਵੀ ਹੈ ਸਾਡਾ ਕਾਰੋਬਾਰ ਇਹੀ ਚੱਲਦਾ ਤਾਂ।